ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਗੱਭਣ ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ ਤੇ ਇੱਕ ਬਈ ਤਾਜੀ ਸੂਈ ਆ। ਆਓ ਪੁੱਛ ਲੈਨੇ ਬਾਪੂ ਤੁਹਾਡੇ। ਆਜੋ ਬਾਪੂ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਵਧੀਆ ਜੀ। ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਭਦੌੜ, ਨੈ ਵਾਲਾ, ਜੰਗੀ ਵਾਲਾ, ਘੰਡਾ ਬੰਨਾ, ਪਿੰਡਾਂ ਦੇ ਵਿਚਾਲੇ।
ਨੇੜੇ ਪਿੰਡ ਮੋਬਾਈਲ ਨੰਬਰ ਬੋਲ ਦਿਓ ਜੀ।
9855733687।
ਠੀਕ ਹੈ ਜੀ। ਬਾਪੂ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਜੀ ਤੇ ਇਹ ਸੂਣ ਦੀ ਤਿਆਰ ਹੋਈ ਹੈ ਮੰਨ।
ਤਿਆਰੀ 'ਚ ਹੀ ਆ ਹਨਾ?
ਹਾਂ, ਸੂਈ ਪਊ ਆਥਣ ਨੂੰ।
ਬਸ ਹਾਂ, ਸ਼ਾਮ ਤਾਈਂ ਕਰਮ ਵਾਲੀ ਨੇ ਸੂਈ ਪੈਣਾ, ਬਿਲਕੁਲ ਤਿਆਰੀਆਂ 'ਚ।
ਹਾਂ ਜੀ ਹਾਂ, ਠੰਡੀ ਠੁੰਡੀ ਪੂਰੀ।
ਤੇ ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਮਾਰ ਕੇ ਦਿਖਾ ਦਿਓ ਜੀ,
ਆਰਡਰ ਦੇਖੋ ਬਈ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ।
ਪਾਸਾ ਸਾਈਡਾਂ ਦਿਖਾ ਦੀ
ਕੱਲਾ ਕੱਲਾ ਥਣ, ਹਾਂ ਲੇਵਾ ਦੇਖੋ, ਲੇਵਾ ਬਹੁਤ ਆ ਕਰਮ ਵਾਲੀ ਦਾ। ਸੂੰਦੀ ਸੂੰਦੀ ਨੇ ਇੰਨਾ ਹੀ ਲੇਵਾ ਹੋਰ ਤਿਆਰ ਕਰ ਲੈਣਾ। ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਚੂਈ ਬਹੁਤ ਚੰਗੀ ਨਿਕਲੂ ਹਨਾ, ਜਿਹੜੇ ਹਿਸਾਬ ਨਾਲ ਥਣ ਲੱਗਿਆਗਾ।
ਪੂਰੀ ਸਿਰੇ ਦੀ ਜੀ। ਬਾਹਲਾ ਚੰਗਾ ਥਣ ਹੈ ਜੀ।
ਲੈ ਮੂਹਰੋਂ ਲੇਵਾ ਚੈੱਕ ਕਰੋ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਵੀ ਨਿਖੜਵੇਂ ਪੂਰੇ ਗੈਪ ਤੇ ਗੁਲਾਬੀ ਥਣ ਲੱਗਿਆ। ਹੱਥੀ ਚੋਲਾ, ਮਸ਼ੀਨਾਂ ਚੋਲਾ ਇੱਕ ਬਰਾਬਰ। ਖੋਲ ਦੇ ਬਾਪੂ, ਤੋਰ ਦੇ। ਪ੍ਰਿੰਟ ਬੜਾ ਚੰਗਾ, ਨਾਸਾਂ ਨੂਸਾਂ ਗੁਲਾਬੀ ਆ ਬਈ, ਚੰਗੀ ਆ ਬਰੀਡ, ਦੁੱਧ ਵਾਲਾ ਪੀਸ ਆ ਤੇ ਤੋਰਾ ਵੀ ਇੱਕ ਨੰਬਰ ਆ ਕਰਮ ਵਾਲੀ ਦਾ।
ਚਬਾਈ ਚ ਵੀ ਇੱਕ ਨੰਬਰ ਹੈ ਜੀ ਇਹਦੀ। ਹੋ
ਕੁਆਲਿਟੀ ਚੈੱਕ ਕਰੋ ਵੈੜ ਦੀ ਲੈ।
ਕੈਮਰੇ ਤੋਂ ਡਰਦੀ
ਫੇਸ ਦੇਖੋ, ਫੇਸ ਬੜਾ ਚੰਗਾ, ਕੁਆਲਿਟੀ ਚੰਗੀ ਆ, ਕੱਦ ਚੰਗਾ, ਬਰੀਡ ਚੰਗੀ ਆ, ਪ੍ਰਿੰਟ ਬਹੁਤ ਚੰਗਾ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾ ਬਾਪੂ?
ਬਾਈ, ਚਾਹੀਦਾ ਬਾਈ 23 ਲੀਟਰ ਸੌਖਾ ਜੀ।
ਸਹੀ ਗੱਲ। ਕੁਆਲਿਟੀ ਫੁੱਲ ਆ ਕਰਮ ਵਾਲੀ ਚ ਤੇ ਸੂੰਦੀ ਸੂੰਦੀ ਨੇ ਲੇਵਾ ਇੰਨਾ ਹੀ ਹੋਰ ਤਿਆਰ ਕਰ ਲੈਣਾ। ਥਣ ਬੜਾ ਕਮਾਲ ਦਾ ਲੱਗਿਆ ਬਈ, ਠੰਡੀ ਠੁੰਡੀ ਫੁੱਲ ਆ ਤੇ ਫੇਸ ਦਿਖਾਉਂਦੇ, ਫੇਸ ਬੜਾ ਪਿਆਰਾ ਕਰਮ ਵਾਲੀ ਦਾ ਲੈ।
ਹਾਂ ਜੀ, ਠੰਡੀ ਠੁੰਡੀ ਤਾਂ ਕੋਈ ਐਂ ਹੀ ਹੈ। ਦੇਖ ਲਓ ਦੋਨਾਂ ਪਾਸੇ ਤੋਂ ਦਿਖਾ ਦਿਓ ਜੀ।
ਲੈ ਲੇਵਾ ਦੇਖੋ ਲੈ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ ਨਾੜਾਂ ਨੂੜਾਂ ਫੁੱਲ ਚੰਗੀਆਂ ਨੇ।
ਲੈ ਉਧਰ ਵੀ ਦਿਖਾ ਦਿਓ,
ਲੈ ਪਛਾਂ ਤੋਂ ਵੀ ਦੇਖੋ ਲੇਵਾ, ਲੈ ਦਿਖਾ ਦੇ।
ਪਿੱਛੇ ਤੋਂ ਵੀ ਉਧਰ ਵੀ ਦਿਖਾ ਦਿਓ, ਦੋਨੇ ਸਾਈਡਾਂ ਤੋਂ ਦਿਖਾ ਦਿਓ ਜੀ।
ਸਹੀ ਆ, ਲੇਵਾ ਬਹੁਤ ਆ ਹਨਾ।
ਹਾਂ,
ਤੇ ਇਧਰੋਂ ਵੀ ਲੇਵਾ ਲੈ ਚੈੱਕ ਕਰ ਲਓ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ। ਮੁੱਲ ਕਿੰਨਾ ਦੱਸਿਆ ਬਾਪੂ ਨੇ?
ਮੁੱਲ 75 ਹੈ ਇਹਦਾ ਜੀ, ਲੈਣ ਦੇਣ ਜੀ ਆ, ਬਾਹਲਾ ਨਹੀਂ ਮਤਲਬ ਇਹਦੇ ਚੋਂ ਹੋ ਜੂ ਛੋਟ ਛੱਪਾ, ਕੋਈ ਗੱਲ ਨਹੀਂ।
ਠੀਕ ਆ, ਠੀਕ ਆ। 75,000 ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਅੱਗੇ ਬਾਪੂ 2 ਨੰਬਰ ਤੇ ਕਿਹੜਾ ਸੂਆ ਸੂਈ ਆ ਬੜਾ?
ਸੂਆ ਦੂਜੀ ਹੈ, ਮਗਰ ਬੱਸੀ ਹੈ।
ਮਗਰ ਬੱਚੀ, ਬੱਚੀ ਬੜੀ ਚੰਗੀ ਆ ਨਾ।
ਬੱਸੀ ਦਾ ਕੋਈ ਅੰਤ ਹੀ ਨਹੀਂ ਜੀ।
ਕਿਆ ਬਾਤ ਆ, ਬੱਚੀ ਦੇਖੋ ਬਾਈ, ਕਿਆ ਬਾਤ ਆ ਬਾਈ।
ਬੱਸੀ ਹੈ 15,000 ਦੀ ਤਾਂ ਹੁਣ।
ਤੇ ਜੇਰ ਪੈ ਗਈ ਹੈ, ਜੇਰ ਆ ਪਈ ਆ ਬਾਈ, ਕੰਪਲੀਟ ਆ।
ਜੇਰਾ ਪਈ ਹੈ ਜੀ, ਜੇਰ ਪਏਗੀ ਓਡੀ ਜੇਰ ਹੈ ਜਿਹੜਾ ਬੱਸਰੂ ਹੈ। ਬੱਸੀ ਵੀ ਬਹੁਤ ਵੱਡੀ ਹੈ।
ਕਦੋਂ ਸੂਈ ਸੀ ਇਹ?
ਇਹ ਤੜਕੇ ਹੋਈ 4 ਵਜੇ।
4 ਵਜੇ।
ਹਾਂ, ਜੇਰ ਪਈ।
ਬੌਲਾ ਕੱਢ ਲਿਆ?
ਹਾਂ, ਬੌਲਾ ਕੱਢਿਆ ਜੀ, ਥੋੜਾ ਕੱਢਿਆ ਜਾਣ ਕੇ।
ਠੀਕ ਆ।
ਜੇਰ ਨਹੀਂ ਹੁਣ ਪਈ ਹੈ, ਜੇਰ ਘੰਟਾ ਕੁ ਹੋਇਆ।
ਠੀਕ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ?
27-28 ਲੀਟਰ ਚਾਹੀਦਾ ਜੀ। ਜਿਵੇਂ ਕੱਦ ਐਡਾ।
ਸਹੀ ਗੱਲ ਆ ਬਾਈ।
ਗਾਂ ਬਹੁਤ ਵੱਡੀ ਹੈ, ਮੇਰਾ 6 ਫੁੱਟ ਕੱਦ ਆ ਮੇਰੇ, ਦੇਖ ਲਓ ਜੀ।
ਪਹਿਲਾਂ ਵੱਛੀ ਦੀ ਜੱਜਮੈਂਟ ਦੇਖੋ, ਵੱਛੀ ਬਹੁਤ ਚੰਗੀ ਆ, ਚੰਗੇ ਰੁਪਈਆਂ ਦੀ ਵੱਛੀ ਆ, ਬਾਪੂ ਨੇ ਦੱਸਿਆ ਅੱਜ ਦੀ ਘੜੀ ਵੀ। ਵੱਛੀ ਦੀ ਦੇਖੋ, ਨਾਸ ਨੂਸ ਗੁਲਾਬੀ ਆ, ਵੈੜ ਦੇਖੋ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਫੁੱਲ ਆ, ਫੁੱਲ ਕੱਦ ਆ, ਫੁੱਲ ਬਰੀਡ ਆ, ਦੁੱਧ ਦਾ ਬਾਪੂ ਨੇ ਰਿਕਾਰਡ ਬਹੁਤ ਚੰਗਾ ਦੱਸਿਆ। ਜੇਰ ਆ ਪਈ ਆ ਕੰਪਲੀਟ ਆ ਤੇ ਕੱਲਾ ਕੱਲਾ ਥਣ ਪੂਰੀ ਵਿੱਚ ਨਿਖੜਵੇਂ ਪੂਰੇ ਗੈਪ ਤੇ ਆ।
ਚਵਾਈ ਵੀ ਦਿਖਾ ਦਿੰਦੇ ਜੀ ਕਰਕੇ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਵੀ ਮਾਰ ਕੇ ਦਿਖਾਣੇ ਬਾਪੂ ਕਹਿੰਦਾ। ਕੱਦ ਬਹੁਤ ਆ ਨਾ ਵੈੜ ਦਾ।
ਬਾਹਲਾ ਕੱਦ ਹੈ ਜੀ।
ਪਛਾਂ ਤੋਂ ਅਡਰ ਦੇਖੋ ਬਾਈ, ਕਮਾਲ ਦਾ, ਬਹੁਤ ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਠੰਡੀ ਫੁੱਲ ਵਾਲਾ। ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਬਾਹਲੀ ਚੰਗੀ ਚਵਾਈ ਹੈ।
ਤੇ ਚੋਣ ਦੇਖੋ ਕਰਮ ਵਾਲੀ ਨੂੰ ਲੱਗਿਆ, ਬਾਹਲੀ ਚੰਗੀ ਚਵਾਈ ਹੈ ਨਾ ਬਾਪੂ?
ਹਾਂ ਜੀ।
ਪੂਰੀ ਠੰਡੀ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਚਵਾਈ ਇੱਕ ਨੰਬਰ, ਠੰਡੀ ਦੇਖੋ।
ਜਿਆਦੇ ਚੰਗੀ ਚਵਾਈ।
ਹਿੱਲੀ ਕਰਮ ਵਾਲੀ ਭੋਰਾ ਨਹੀਂ, ਨਾ ਬੱਚਾ ਲਾਇਆ ਨਾ ਨਿਆਣਾ।
ਦੋਨਾਂ ਗਾਂਗਾਂ ਦੀ ਐ ਚਵਾਈ ਹੋਊ ਜੀ, ਆਪਾਂ ਗਾਰੰਟੀ ਵਾਲੀ ਕੰਮ ਹੈ।
ਠੀਕ ਆ ਬਾਈ, ਖੋਲ ਦੇ ਬਾਪੂ, ਤੋਰ ਕੇ ਦਿਖਾ ਦੇ। ਜਾਤ ਬਰੀਡ ਚੈੱਕ ਕਰੋ, ਕੱਦ ਫੁੱਲ ਆ, ਪੱਧਰ ਪੁੱਧਰ ਫੁੱਲ ਆ, ਫੇਸ ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ। ਬਾਕੀ ਤੋਰਾ ਦਿਖਾਉਂਦੇ ਆ, ਕੁਆਲਿਟੀ ਚੰਗੀ ਆ। ਵੱਡੀ ਗੱਲ ਬੱਚਾ ਮਗਰ ਵੱਛੀ ਆ, ਵੱਛੀ ਨੇ ਬਾਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾਗਾ। ਬੱਚਾ ਬਹੁਤ ਕੁਆਲਿਟੀ ਦਾ ਦਿੱਤਾ ਕਰਮ ਵਾਲੀ ਨੇ।
ਸਿਰੇ ਦੀ ਵੱਛੀ ਹੈ ਜੀ।
ਹਾਂ, ਵੈੜ ਆਪ ਵੀ ਬਹੁਤ ਚੰਗੀ ਆ, ਦੁੱਧ ਵਾਲਾ
2 ਮਹੀਨੇ ਦੀ 22,000 ਦੀ ਵੱਛੀ ਵੇਚੀ ਇਹਦੇ ਨਾਲ ਦੀ ਅਸੀਂ।
ਠੀਕ ਆ। ਤੇ ਕੀ ਮੁੱਲ ਆ ਬਾਪੂ ਜਾਇਜ਼ ਜਿਹਾ?
ਮੁੱਲ ਇਹਦਾ 95 ਹੈ ਜੀ।
ਮਾਣ ਤਾਣ ਹੋ ਜੂ?
ਹੋ ਜੂ ਮਾਣ ਤਾਣ ਜੀ।
ਠੀਕ ਆ, 95,000
ਹਾਂ, ਜਿਹਨੇ ਘਰੇ ਚੋਣੀ ਹੈ, ਬਸ ਪੁੱਛਣ ਦੀ ਲੋੜ ਨਹੀਂ। ਐਡੀ ਚੰਗੀ ਵੈੜ ਹੈ।
ਠੀਕ ਆ, 95,000 ਰੁਪਇਆ ਮੁੱਲ ਆ।
ਲੋਕ ਤਾਂ ਇਹਦਾ 1.5-1.5 ਲੱਖ ਮੰਗਦੇ ਜੀ ਇਹਦਾ।
ਸਹੀ ਗੱਲ ਆ।
ਆਪਾਂ ਐਨ ਕਰਿਆ ਬਸ ਵੀ ਤੇ ਆਉਣਗੇ ਨਜ਼ਾਰੇ ਜਿਹੜਾ ਲੈ ਗਿਆ।
ਕੁਆਲਿਟੀ ਬਹੁਤ ਚੰਗੀ ਆ ਨਾ।
ਹਾਂ ਜੀ ਹਾਂ।
ਨਗ ਸੀ ਬਾਪੂ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।